ਸ੍ਰੀ ਅਕਾਲ ਜੀ। ਪਿੰਡ ਮਾਨੂਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ। ਖੰਨੇ ਤੋਂ ਮਾਨੂਪੁਰ 7-8 ਕਿਲੋਮੀਟਰ ਦਾ ਸਫ਼ਰ ਆ ਤੇ ਖਮਾਣੋਂ ਤੋਂ 13-14 ਕਿਲੋਮੀਟਰ ਖਮਾਣੋਂ ਤੋਂ ਆ ਮਾਨੂਪੁਰ ਔਰ 13-14 ਹੀ ਸਮਰਾਲੇ ਤੋਂ ਆ। ਮਾਨੂਪੁਰ, ਖੰਨਾ, ਸਮਰਾਲਾ, ਖਮਾਣੋਂ ਦਾ ਸੈਂਟਰ ਪੈ ਜਾਂਦਾ ਤੇ ਤਹਿਸੀਲ ਸਮਰਾਲਾ ਸਾਡੀ, ਜ਼ਿਲ੍ਹਾ ਲੁਧਿਆਣਾ, ਪਿੰਡ ਮਾਨੂਪੁਰ। ਤੇ ਕੱਲ੍ਹ ਅਸੀਂ ਦਿਖਾਇਆ ਤੀ ਬਾਬਾ ਮਨਸੁਖ ਦਾਸ ਜੀ ਔਰ ਖੁੱਲਰ ਸਤੀਆਂ ਔਰ ਗੋਹ ਬਾਬਾ ਮਹਿੰਗਨ ਦਾਸ ਜੀ। ਅਸੀਂ ਪਹਿਲਾਂ ਵੀ ਬਾਬਾ ਸਾਧੂ ਰਾਮ ਜੀ ਦਾ ਤੁਹਾਨੂੰ ਦਰਸ਼ਨ, ਜਗ੍ਹਾ ਦੇ, ਅਸਥਾਨ ਦੇ ਦਰਸ਼ਨ ਕਰਾ ਚੁੱਕੇ ਹਾਂ ਤੇ ਅੱਜ ਫੇਰ ਦੁਬਾਰਾ ਬਾਬਾ ਸਾਧੂ ਰਾਮ ਜੀ ਦੇ ਅਸਥਾਨ ਤੇ ਅਸੀਂ ਆਏ ਹਾਂ। ਇਹ ਸਾਹਮਣੇ ਹਾਲ ਨੇ ਇਹ, ਇੱਥੇ ਮਹਾਰਾਜ ਪ੍ਰਕਾਸ਼ ਕਰਾਏ ਜਾਂਦੇ ਨੇ ਬਾਬਾ ਜੀ ਦੇ, ਜਦੋਂ ਬਰਸੀ ਮਨਾਈ ਜਾਂਦੀ ਆ। ਤੇ ਇਹ ਬਾਬਾ ਜੀ ਦੇ ਸਥਾਨ ਦੀ ਜਗ੍ਹਾ ਹੈ ਸਾਰੀ। ਤੇ ਉੱਥੇ ਲੰਗਰ ਬਣਦੇ ਆ, ਸਾਹਮਣੇ ਹਾਲ ਦੇ ਵਿੱਚ ਲੰਗਰ ਬਣਦਾ, ਤਿਆਰ ਹੁੰਦਾ, ਸੇਵਾ ਕਰਦੇ ਨੇ ਸੇਵਾਦਾਰ ਲੰਗਰ ਦੀ। ਤੇ ਇਹ ਜਦੋਂ ਗੋਸਲਾਂ ਨੂੰ ਜਾਈਏ ਮਾਨੂਪੁਰ ਤੋਂ, ਤਾਂ ਰਾਹ ਦੇ ਵਿੱਚ ਇਹ ਸਥਾਨ ਆਉਂਦਾ। ਜਿਹੜਾ ਮਾਨੂਪੁਰ ਨਗਰ ਆ, ਇੱਥੇ ਸਾਧੂ ਮਹਾਤਮਾ ਬਹੁਤ ਤਪ ਕਰਿਆ ਹੋਇਆ ਸਾਧੂ ਮਹਾਤਮਾ ਦਾ। ਇਹ ਨਗਰ ਸਾਧੂ ਮਹਾਤਮਾ ਦੀ ਪ੍ਰਤਾਪ ਨਾਲ ਬਹੁਤ ਕਿਰਪਾ ਹੈ ਨਗਰ ਤੇ। ਤੇ ਇਹ ਸਥਾਨ ਆ ਬਾਬਾ ਸਾਧੂ ਰਾਮ ਜੀ ਦਾ। ਤੇ ਇਹ ਦਰਸ਼ਨ ਕਰੋ ਜੀ। ਤੇ ਇਹ ਬਾਬਾ ਸਾਧੂ ਰਾਮ ਜੀ ਜੀ ਜਦੋਂ ਸਿੱਖਾਂ ਨੂੰ ਮੁਗਲ ਹਕੂਮਤ ਜ਼ੁਲਮ ਕਰਦੀ ਸੀ, ਜੇ ਕਿਤੇ ਸਿੱਖ ਦਿਖਦਾ ਸੀ, ਉਹਨੂੰ ਮਾਰ ਦਿੰਦੇ ਸੀ। ਤੇ ਉਸ ਟਾਈਮ ਦਸਵੇਂ ਪਾਤਸ਼ਾਹ ਜੀ ਨੇ ਸਿੱਖੀ ਦੇ ਪ੍ਰਚਾਰ ਲਈ 22 ਗੱਦੀਆਂ ਸਥਾਪਿਤ ਕਰੀਆਂ ਸੀ, ਕਿਉਂਕਿ ਉਸ ਟਾਈਮ ਜੇ ਕੋਈ ਸਿੱਖੀ ਦਾ ਪ੍ਰਚਾਰ ਕਰਦਾ ਸੀ, ਉਹਨੂੰ ਮਾਰ ਦਿੰਦੇ ਸੀ। ਇਸ ਲਈ ਗੁਰੂ ਸਾਹਿਬ ਨੇ 22 ਗੱਦੀਆਂ ਸਥਾਪਿਤ ਕੀਤੀਆਂ। ਉਹਨਾਂ ਗੱਦੀਆਂ ਵਿੱਚੋਂ ਇੱਕ ਗੱਦੀ ਬਾਬਾ ਸਾਧੂ ਰਾਮ ਜੀ ਦੀ ਪਿੰਡ ਮਾਨੂਪੁਰ ਦੇ ਵਿੱਚ ਹੈਗੀ ਜੀ। ਤੇ ਫੇਰ ਬਾਬਾ ਸਾਧੂ ਰਾਮ ਜੀ ਸਾਡੇ ਜੋ ਸਥਾਨ ਇਹਨਾਂ ਦਾ ਪਹਿਲਾਂ ਹੈ, ਉਹ ਸੰਤਾ ਪੱਤੀ ਦਰਵਾਜ਼ੇ ਦੇ ਕੋਲ ਸਥਾਨ ਬਣਿਆ ਹੋਇਆ। ਉੱਥੇ ਵੀ ਇਹਨਾਂ ਦੀ ਬਰਸੀ ਮੌਕੇ ਰਾਤ ਨੂੰ ਦੀਵਾਨ ਲੱਗਦੇ ਨੇ, ਢਾਡੀ ਵਗੈਰਾ ਜੋ ਹੈ ਪ੍ਰੋਗਰਾਮ ਆਪਣਾ ਪੇਸ਼ ਕਰਦੇ ਨੇ। ਤੇ ਉਹ ਸਥਾਨ ਤੇ ਆ ਕੇ ਬਾਬਾ ਜੀ ਨੇ ਸਿੱਖੀ ਦਾ ਪ੍ਰਚਾਰ ਕਰਿਆ। ਤੇ ਸਿੱਖੀ ਦਾ ਪ੍ਰਚਾਰ ਕਰਨ ਦੇ ਨਾਲ ਨਾਲ ਉਸ ਟਾਈਮ ਬਾਬਾ ਜੀ ਇੱਕ ਸਰੂਪ, ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਨਾਲ ਲੈ ਕੇ ਆਏ ਸੀ। ਤੇ ਉਸ ਟਾਈਮ ਜਦੋਂ ਉਹ ਸਰੂਪ ਲੈ ਕੇ ਨਗਰ ਦੇ ਵਿੱਚ ਆਏ ਸੀ ਬਾਬਾ ਸਾਧੂ ਰਾਮ ਜੀ, ਤਾਂ ਸੰਤਾ ਪੱਤੀ ਕਿਸੇ ਪਰਿਵਾਰ ਨੇ ਬਾਬਾ ਜੀ ਦੀ ਸੇਵਾ ਕੀਤੀ। ਬਾਬਾ ਜੀ ਆਪਣਾ ਪ੍ਰਚਾਰ ਕਰਦੇ ਰਹੇ। ਬਾਬਾ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਇਹ ਫਿਰ ਉਹ ਸਿੱਖੀ ਦੇ ਜਿਹੜਾ ਸਰੂਪ ਸੀਗਾ, ਪੁਰਾਤਨ ਸਰੂਪ ਸੀ, ਉਹ ਫਿਰ ਜੋ ਉਹ ਸੇਵਾਦਾਰ ਬਾਬਾ ਜੀ ਦੀ ਸੇਵਾ ਕਰਦੇ ਸੀ, ਉਹਨਾਂ ਨੇ ਫਿਰ ਉਹ ਸੰਤਾ ਪੱਤੀ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਕਰਤਾ ਸੀ। ਤੇ ਅੱਜ ਜੇ ਕਿਸੇ ਨੇ ਦਰਸ਼ਨ ਕਰਨੇ ਹੋਣ ਤਾਂ ਉਹ ਪੁਰਾਤਨ ਗ੍ਰੰਥ ਸਾਹਿਬ ਦੇ ਦਰਸ਼ਨ ਸੰਤਾ ਪੱਤੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਕਰ ਸਕਦਾ ਹੈ, ਕਿਉਂਕਿ ਇਹ ਬਾਬਾ ਸਾਧੂ ਰਾਮ ਜੀ ਬਰਮ ਗਿਆਨੀ ਸੀ, ਮਹਾਂਪੁਰਸ਼ ਸੀ, ਕਰਨੀ ਕਥਨੀ ਦੇ ਮਾਲਕ ਸੀ। ਤੇ ਜੋ ਹੁਕਮ ਹੁੰਦਾ ਸੀ, ਸੁੱਖਾਂ ਵਾਰਾਂ ਆਉਂਦੀਆਂ ਨੇ ਉਰੇ ਉਹਨਾਂ ਦੇ ਪ੍ਰਤਾਪ ਨਾਲ, ਤੇ ਜੋ ਵੀ ਇੱਥੇ ਸੁੱਖ ਸੁੱਖਦਾ ਉਹਦੀ ਸੁੱਖ ਪੂਰੀ ਹੁੰਦੀ ਆ। ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਬਾਹਰਲੇ ਮੁਲਕਾਂ ਤੋਂ ਵੀ ਆ ਕੇ ਲੋਕ ਇੱਥੇ ਆਪਣੀਆਂ ਸੁੱਖਾਂ ਵਾਰਾਂ ਪੂਰੀਆਂ ਕਰਦੇ ਨੇ। ਜੋ ਸੇਵਾ ਉਹਨਾਂ ਦੀ ਲੱਗਦੀ ਆ, ਮਹਾਰਾਜ ਪ੍ਰਕਾਸ਼ ਕਰਾਉਂਦੇ ਨੇ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਉਂਦੇ ਨੇ। ਤੇ ਬਾਬਾ ਸਾਧੂ ਰਾਮ ਜੀ ਨੇ ਨਗਰ ਦਾ ਬਹੁਤ ਜ਼ਿਆਦੇ ਪ੍ਰਚਾਰ ਸਿੱਖੀ ਦਾ ਕਰਕੇ ਨਗਰ ਦੇ ਵਿੱਚ ਬਹੁਤ ਜ਼ਿਆਦੇ ਸਿੱਖੀ ਦੀ ਇੱਕ ਕਿਸਮ ਦੇ ਜੋਤ ਜਗਾਈ ਸੀ। ਨਗਰ ਦੇ ਵਿੱਚ, ਆਲੇ ਦੁਆਲੇ ਏਰੀਏ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਿਆ ਉਹਨਾਂ ਨੇ, ਬਹੁਤ ਜ਼ਿਆਦੇ ਘਾਲਣਾ ਘਾਲੀ ਉਹਨਾਂ ਨੇ, ਤੇ ਉਹਨਾਂ ਦੇ ਦੇਣ ਸਾਡਾ ਨਗਰ ਨਹੀਂ ਦੇ ਸਕਦਾ, ਨਹੀਂ ਦੇ ਸਕਦਾ। ਤੇ ਇੱਕ ਉਹਨਾਂ ਤੋਂ ਬਾਅਦ ਸਾਡੇ ਬਾਬਾ ਜੀ ਆਏ ਸੀ, ਬਾਬਾ ਲਾਭ ਸਿੰਘ ਜੀ। ਉਹ ਬਾਬਾ ਲਾਭ ਸਿੰਘ ਜੀ ਵੀ ਮਹਾਂਪੁਰਸ਼ ਸੀ। ਉਹ ਵੀ ਸਾਡੇ ਨਗਰ ਦੇ ਵਿੱਚ ਚਾਰੇ ਪੱਤੀਆਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੇ ਸੀ, ਕਥਾ ਕਰਦੇ ਸੀਗੇ, ਤੇ ਉਹ ਵੀ ਬਹੁਤ ਮਹਾਂਪੁਰਸ਼ ਹੋਏ ਨੇ। ਇਸ ਲਈ ਜੇ ਕਿਸੇ ਨੇ ਬਾਬਾ ਸਾਧੂ ਰਾਮ ਜੀ ਦੀ ਦਰਸ਼ਨ ਕਰਨੇ ਹੋਣ ਸਥਾਨ ਦੇ, ਤਾਂ ਉਹ ਖੰਨੇ ਤੋਂ ਖਮਾਣੋਂ ਵਾਲੀ ਬੱਸ ਬੈਠ ਕੇ ਤੇ ਗੋਸਲਾਂ ਵਾਲੇ ਰਾਹ ਦੇ ਉੱਪਰ ਉਤਰ ਸਕਦਾ। ਪਿੰਡ ਤੋਂ ਕਿਲੋ ਕੁ ਮੀਟਰ ਅੱਗੇ ਜਾ ਕੇ ਗੋਸਲਾਂ ਦੇ ਔਰ ਮਾਨੂਪੁਰ ਦੇ ਸੈਂਟਰ ਦੇ ਵਿੱਚ ਇਹ ਅਸਥਾਨ ਬਣਿਆ ਹੋਇਆ। ਇੱਕ ਵਾਰ ਜ਼ਰੂਰ ਦਰਸ਼ਨ ਕਰੋ ਜੀ, ਖੁਸ਼ੀਆਂ ਪ੍ਰਾਪਤ ਕਰੋ ਗੁਰੂ ਘਰ ਦੀਆਂ।